ਇੰਦਰ ਸਿੰਘ ਦਾ ਜੋ ਘਰ ਸੀਗਾ, ਹੜ੍ਹਾਂ ਦੇ ਕਾਰਨ ਢਹਿ ਚੁੱਕਾ ਸੀ, ਜਿਸ ਦੀ ਸੇਵਾ ਸਿੱਖ ਐ- ਐਡ ਸਮੂਹ ਜਥੇਬੰਦੀ ਨੇ ਕੀਤੀ ਸੱਚੇ ਪਾਤਸ਼ਾਹ ਜੀ।
ਇਸ ਵਕਤ ਅਸੀਂ ਅੰਮ੍ਰਿਤਸਰ ਜ਼ਿਲ੍ਹੇ 'ਚ ਮੌਜੂਦ ਹਾਂ, ਅਜਨਾਲਾ ਹਲਕੇ 'ਚ ਜੋਗਿੰਦਰ ਸਿੰਘ ਜੀ ਦੇ ਘਰ। ਇਹ ਘਰ ਪਹਿਲਾਂ ਇੱਥੇ ਨਹੀਂ ਸੀ। ਹੜ੍ਹਾਂ 'ਚ ਇਹਨਾਂ ਦਾ ਘਰ, ਕੱਚਾ ਘਰ ਜੋ ਸੀ, ਪਾਣੀ 'ਚ ਪੂਰੇ ਤਰੀਕੇ ਨਾਲ ਰੁੜ ਗਿਆ ਸੀ ਤੇ ਅੱਜ ਬਾਦਸ਼ਾਹ ਜੋ ਰੈਪਰ ਨੇ ਆਪਣੇ ਮਦਰ ਦੇ ਨਾਲ ਇੱਥੇ ਪਹੁੰਚਦੇ ਨੇ। ਸਿੱਖ ਏਡ ਇੱਕ ਜ਼ਰੀਆ ਬਣੀ, ਬਾਦਸ਼ਾਹ ਇਹਨਾਂ ਤੱਕ ਪਹੁੰਚੇ, ਇਹ ਘਰ ਇਹਨਾਂ ਵੱਲੋਂ ਬਣਾ ਕੇ ਦਿੱਤਾ ਗਿਆ। ਪਹਿਲਾਂ ਇਹ ਪਰਿਵਾਰ ਜੋ ਸੀ ਇਸ ਤੰਬੂ 'ਚ ਰਹਿ ਰਿਹਾ ਸੀ। ਤੁਸੀਂ ਸੋਚੋ ਕਿ ਕਿੰਨਾ ਮੁਸ਼ਕਲ ਹੁੰਦਾ ਹੈ ਸਹਿ ਪਰਿਵਾਰ ਇਸ ਤੰਬੂ ਦੇ ਵਿੱਚ ਦਿਨ ਰਾਤ ਗੁਜ਼ਾਰਾ ਕਰਨਾ, ਤੇ ਹੁਣ ਆਸ਼ੀਆਨਾ ਮਿਲਿਆ ਹੈ ਤੇ ਅਰਦਾਸ ਵੀ ਕੀਤੀ ਗਈ ਹੈ ਕਿ ਇਸ ਘਰ 'ਚ ਬਰਕਤ ਰਹੇ। ਜੋਗਿੰਦਰ ਸਿੰਘ ਜੀ, ਕੀ ਕਹਿਣਾ ਚਾਹੋਗੇ?
ਅਸੀਂ ਜੀ ਕਹਿੰਦੇ ਜੀ ਆਪਣੇ ਆ ਸਰਦਾਰ ਸਿੰਘ ਦਾ, ਕਲਾਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਬਾਦਸ਼ਾਹ ਜੀ ਦਾ।
ਹੂੰ
ਬਹੁਤ ਸਾਨੂੰ ਅੱਜ ਇਹ ਘਰ ਵਸਾਤਾ, ਤੰਬੂ 'ਚ ਬੈਠੇ ਹਾਂ। ਪਾਣੀ 'ਚ ਬਹੁਤ ਸਾਡਾ ਮੰਦਾ ਹਾਲ ਸੀ। ਜੋ ਸਾਡੇ ਲਾਗੇ ਬੰਨੇ ਜ਼ਿਮੀਂਦਾਰ ਸੀ, ਇਹਨਾਂ ਸਾਡੀ ਬਾਂਹ ਫੜੀ, ਸਾਨੂੰ ਪਾਣੀ 'ਚ ਖਿੱਚ ਕੇ ਬਾਹਰ ਖੜਿਆ ਨਾ। ਅਸੀਂ ਤੇ ਬਹੁਤ ਰੁੜ੍ਹ ਚੱਲੇ ਹਾਂ ਜੀ।
ਤਾਂ ਬਹੁਤ ਮੁਸ਼ਕਲ ਹੋ ਜਾਂਦਾ ਹੈ।
ਬਹੁਤ ਮੁਸ਼ਕਲ ਹੋ ਗਈ।
ਸੋਚੋ ਕਿ ਇਹਨਾਂ ਨੇ ਆਪਣੀ ਜਾਨ ਮਸਾਂ ਬਚਾਈ, ਘਰ ਨੂੰ ਨਹੀਂ ਬਚਾ ਸਕੇ। ਘਰ ਛੋਟਾ ਹੋਵੇ, ਵੱਡਾ ਹੋਵੇ, ਆਸ਼ੀਆਨਾ ਹੁੰਦਾ ਹੈ। ਪੈਸੇ ਜੋੜ ਕੇ ਹਰ ਕੋਈ ਆਪਣੇ ਘਰ ਤੇ ਪੂਰੀ ਰੀਝ ਲਗਾਉਂਦਾ ਹੈ, ਪਰ ਉਸ ਘਰ ਨੂੰ ਆਪਣੀ ਅੱਖਾਂ ਸਾਹਮਣੇ ਰੁੜ੍ਹਦੇ ਦੇਖਣਾ ਬਹੁਤ ਔਖੀ ਤਸਵੀਰ ਸੀ। ਪਰ ਹੌਸਲਾ ਇਹਨਾਂ ਨੇ ਰੱਖਿਆ ਤੇ ਮਦਦ ਦੇ ਹੱਥ ਵੀ ਅੱਗੇ ਆਏ। ਅੱਜ ਇਹ ਘਰ ਜੋ ਹੈ ਇਹਨਾਂ ਦਾ ਬਣ ਕੇ ਤਿਆਰ ਹੈ, ਕੁਝ ਦਿਨਾਂ ਦੇ ਅੰਦਰ ਇਸ ਘਰ 'ਚ ਰਹਿਣਾ ਸ਼ੁਰੂ ਹੋ ਜਾਣਗੇ।